ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਤੁਸੀਂ ਦੇਖ ਰਹੇ ਹੋ Dainik Savera. ਲਗਾਤਾਰ ਅਸੀਂ khanauri border ਤੇ ਡਟੇ ਹੋਏ ਹਾਂ ਔਰ ਕੀ ਹੈ ਕਿ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿਸਾਨ ਆਪਣਾ ਵਿਹਲਾ ਸਮਾਂ ਬਤੀਤ ਕਰਨ ਵਾਸਤੇ ਤਾਸ਼ ਖੇਡ ਰਹੇ ਨੇ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਉਹਨਾਂ ਦੇ ਸ਼ਾਟਸ ਦਿਖਾਏ ਜਾਣ। ਦੂਸਰੇ ਬੰਨੇ ਹਵਾ ਦਾ ਜਿਹੜਾ ਰੁਖ ਆ ਬੜਾ ਤੇਜ਼ ਹੋਇਆ, ਜਿਸ ਕਾਰਨ ਕਿਸਾਨਾਂ ਦੇ ਜਿਹੜੇ ਝੰਡੇ ਆ ਉਹ ਝੂਲ ਰਹੇ ਨੇ ਅਤੇ ਕੁਝ ਕਿਸਾਨ ਜਿਹੜੇ ਆ ਉਹ ਅੱਜ ਪੜ੍ਹੇ ਲਿਖੇ ਹੋ ਗਏ ਆ, ਉਹ ਡਾਕਟਰ, ਇੰਜੀਨੀਅਰ ਤੇ IPS, PPS ਅਫਸਰ ਬਣ ਚੁੱਕੇ ਨੇ। ਉੱਥੇ ਸਰਕਾਰ ਦੀਆਂ ਨੀਤੀਆਂ ਤੋਂ ਤੰਗ ਪਰੇਸ਼ਾਨ ਬਾਰਡਰਾਂ ਦੇ ਉੱਤੇ ਲਗਾਤਾਰ ਡਟੇ ਹੋਏ ਨੇ। ਇੱਧਰ ਸਾਡੇ ਨਾਲ ਕੋਈ ਵੀਰ ਨੇ ਜਿਹੜੇ ਸ਼ਤਰੰਜ ਦੀ ਗੇਮ ਖੇਡ ਰਹੇ ਨੇ। ਆਪਾਂ ਗੱਲ ਕਰਾਂਗੇ ਸਰਕਾਰ ਅਤੇ ਸ਼ਤਰੰਜ ਦੀ ਗੇਮ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰਕਾਰ ਤਾਂ ਉਹ ਆਪਦੀ ਜਿਹੜੀ ਗੇਮ ਹੈ ਬਾਈ ਜੀ, ਕਮਰਿਆਂ ਦੇ ਵਿੱਚ ਬਹਿ ਕੇ ਦਿਮਾਗ ਨਾਲ ਖੇਡਦੇ ਆ। ਉਹ ਸ਼ਤਰੰਜ ਕਾਹਨੂੰ ਖੇਡਦੇ ਆ? ਉਹ ਦਿਮਾਗੀ ਸ਼ਤਰੰਜ ਖੇਡਦੇ ਆ। ਅਸੀਂ ਇੱਥੇ ਕਿਵੇਂ ਪਿਆਦੇ, ਕਿਵੇਂ ਉਹਨਾਂ ਦੀਆਂ ਰਾਣੀਆਂ ਡੁੱਕਣੀਆਂ, ਕਿਵੇਂ ਉਹਨਾਂ ਦੇ ਉਹ ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਨੂੰ ਡੁੱਕਣਾ ਹੈ, ਕਿਵੇਂ ਰੋਕਣਾ ਹੈ, ਉਹ ਅਸੀਂ ਖੇਡੀ ਜਾਂਦੇ ਹਾਂ ਇੱਥੇ ਬੈਠੇ। ਇਹਨਾਂ ਨੂੰ ਐ ਸੀ ਵੀ ਅਨਪੜ੍ਹ ਆ, ਇਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ, ਭੋਲੇ ਭਾਲੇ ਆ। ਚਾਦਰਿਆਂ ਵਾਲੇ ਜੱਟ ਪਹਿਲਾਂ ਵੇਖੇ ਜਿਹਨੇ ਠਿੱਬੇ ਛਿੱਤਰਾਂ ਵਾਲੇ, ਉਹ ਨਹੀਂ ਅਸੀਂ ਰਹਿ ਗਏ, ਬਹੁਤ ਗਾਂਹ ਜਾ ਵੜੇ ਅਸੀਂ ਵੀ। ਠੀਕ ਆ, ਸਾਡੇ ਤੇ ਕਰਜ਼ੇ ਦੀ ਮਾਰ ਹੈ, ਸਾਡੇ ਤੇ ਹੋਰ ਬਥੇਰੀਆਂ ਮਾਰਾਂ, ਰੱਬ ਦੀਆਂ ਵੀ ਕਰੋਪੀਆਂ ਆ ਜਾਂਦੀਆਂ, ਪਰ ਕੋਈ ਗੱਲ ਨਹੀਂ। ਤੇ ਇਹਨਾਂ ਦੀ ਤਾਂ ਮਾਰ ਹੈਗੀ ਹੈਗੀ ਆ, ਇਹਦਾ ਆਪਦੇ ਘਰਾਣੇ ਜਿਵੇਂ ਕਾਇਮ ਕਰੀ ਆਉਂਦੇ ਆ।
ਜਿੱਦਾਂ ਇੱਕ ਰਾਜਾ ਹੁੰਦਾ ਤੇ ਉਹਦੇ ਵਜ਼ੀਰ ਹੁੰਦੇ, ਇਸੇ ਤਰੀਕੇ ਨਾਲ ਸ਼ਤਰੰਜ ਦੀ ਗੇਮ ਆ। ਕਿੰਨੇ ਕੁ ਮਾਰ ਦਿੱਤੇ?
ਬਸ ਜਿਵੇਂ ਲੋਟ ਆਉਂਦਾ ਡੁੱਕ ਲੈਂਦੇ ਆ ਬਾਈ ਜੀ। ਹੁਣ ਉਹੀ ਇਹਨਾਂ ਕੋਲ ਉਹ ਗੱਲ ਤਾਂ ਉਹੀ ਹੈਗੀ ਨਾ ਵੀ ਉਹਨਾਂ ਨੂੰ ਵੀ ਜਿਵੇਂ ਲੋਟ ਆਉਂਦਾ ਉਵੇਂ ਅਸੀਂ ਘੇਰਾਂਗੇ। ਭਲਾ ਦਿੱਲੀਓਂ ਘੇਰ ਕੇ, ਭਲਾ ਦੀ ਇੱਥੋਂ ਹੁਣ ਇਹਨਾਂ ਦੇ ਬੈਰੀਕੇਡ ਤੋੜਾਂਗੇ, ਜੇ ਸਾਡੇ ਆਗੂਆਂ ਨੇ ਸਾਨੂੰ ਸੰਦੇਸ਼ ਦਿੱਤਾ ਤਾਂ ਉਹ ਕੰਮ ਘੇਰ ਕੇ ਹੀ ਚੱਲਣਾ ਨਾ ਕੰਮ ਸਾਰਾ। ਜਿਵੇਂ ਅਸੀਂ ਸ਼ਤਰੰਜ 'ਚ ਖੇਡਦੇ ਆਂ, ਰਾਣੀ ਘੇਰ ਲਈ, ਉਹਦੇ ਪਿਆਦੇ ਘੇਰ ਲਏ, ਐਂ ਆ। ਇਹ ਪਹਿਲਾਂ ਪਿਆਦਿਆਂ ਨੂੰ ਹੁਣ ਕਰਦੇ ਆਂ ਗੱਲ, ਫਿਰ ਰਾਜੇ ਨੂੰ ਘੇਰਾਂਗੇ। ਮੋਦੀ ਰਾਜਾ ਇਹਨਾਂ ਦਾ, ਉਹਨੂੰ ਘੇਰਾਂਗੇ।
ਜਿਸ ਤਰੀਕੇ ਦੇ ਨਾਲ ਵੇਖਿਆ ਗਿਆ ਕਿ ਪਿਛਲੇ ਦਿਨੀ ਸਰਕਾਰ ਵੱਲੋਂ ਜਿਹੜੇ ਆ ਕੁਝ ਹਦਾਇਤ ਕਰਵਾਈ ਗਈ ਹੈ ਮੁਲਾਜ਼ਮਾਂ ਦੀ ਕਿ ਪੱਥਰਬਾਜ਼ੀ ਕਰਨਗੇ ਤੇ ਸ਼ਾਇਦ ਆਪਾਂ ਇਹਨਾਂ ਨੂੰ ਜਿਹੜਾ ਇਹਨਾਂ ਦਾ ਸੰਘਰਸ਼ ਆ ਉਹਨੂੰ ਤਾਰਪੀਡੋ ਕਰ ਦਿਆਂਗੇ।
ਕੋਈ ਵੀ ਘੋਲ ਲੜੇ ਜਾਂਦੇ ਆ ਬਾਈ ਜੀ, ਉਹ 'ਚ ਸਰਕਾਰ ਦਾ ਇਹੀ ਹੁੰਦਾ ਵੀ ਜਿਹੜਾ ਵੀ ਸੰਘਰਸ਼ ਲੜਦੀ ਹੈ ਕੌਮ ਜਾਂ ਕੋਈ ਕੁਣਬਾ, ਤਾਂ ਉਹਨੂੰ ਤਾਰੋ ਪੀੜ ਕਰਨ ਦੇ ਉਹਦੇ ਯਤਨ ਹੁੰਦੇ ਆ ਵੀ ਇਹਨੂੰ ਅਸੀਂ ਖਿਲਾਰ ਦਈਏ, ਇਹਦੇ ਵਿੱਚ ਅਸੀਂ ਆਪਦੇ ਬੰਦੇ ਵਾੜ ਦਈਏ। ਉਹ ਸਰਕਾਰ ਦੇ ਬੰਦੇ ਸਰਕਾਰ ਤੇ ਹਮਲਾ ਕਰਦੇ ਆ ਤੇ ਲੋਕਾਂ 'ਚ ਮੀਡੀਆ 'ਚ ਇਹ ਗੱਲ ਫੈਲਾਈ ਜਾਂਦੀ ਹੈ ਵੀ ਭਾਈ ਸਰਕਾਰ ਤਾਂ ਬਹੁਤ ਬੁਰੀ ਤਰ੍ਹਾਂ ਹਿੰਸਾ ਕਰ ਰਹੀ ਹੈ, ਸਰਕਾਰ ਦੇ ਉੱਤੇ ਪਥਰਾਅ ਕਰ ਰਿਹਾ ਕਿਸਾਨ। ਇਹ ਕਿਸਾਨ ਨਹੀਂ, ਇਹ ਤਾਂ ਫਲਾਨੇ ਅੱਤਵਾਦੀ ਆ ਗਏ, ਤਾਂ ਧਿਉਂਕੇ ਆ ਗਏ, ਤਾਂ ਖਾਲਿਸਤਾਨੀ ਆ। ਤਾਂ ਅਸੀਂ ਕਿਸਾਨ ਆ ਭਰਾ, ਤੇ ਪੱਥਰ ਨਹੀਂ ਮਾਰਨਾ, ਕੋਈ ਕਿਤੇ ਡਲਾ ਨਹੀਂ ਮਾਰਨਾ, ਅਸੀਂ ਤਾਂ ਆਰਾਮਦਾਰੀ ਨਾਲ ਲੰਘਣਾ ਬਾਰਡਰ, ਸਾਨੂੰ ਕੋਈ ਉਹ ਨਹੀਂ। ਦਿੱਲੀ ਸਾਡੀ, ਦਿੱਲੀ ਖਾਤਰ ਹੀ ਮਰਿਆ ਸਾਡੇ ਗੁਰੂ, ਇਹ ਦਿੱਲੀ ਤੋਂ ਬਚਾਇਆ ਸੀ ਤੋਂ।
ਉਹ ਜੁਝਾਰੂ ਆ ਤੇ ਟੋਟੇ ਹੋ ਜਾਣਗੇ ਤੇ ਤਰੀਕੇ ਨਾਲ
ਉਹ ਇਹਨੇ ਚੱਲ ਤੂੰ ਖਰਚ ਖਾ ਲਿਆ, ਤੂੰ ਕਿਹੜੇ ਤੇ
ਉਹ ਪਤਾ ਕੀ ਹੈ ਬਾਈ ਜੀ, ਆਪਦੀਆਂ ਚਾਲਾਂ ਚੱਲਣ ਦੇਣ ਨੂੰ ਜਿਹੜੇ ਚੱਲਣਾ ਨੇ, ਠੀਕ ਹੈ। ਪੰਜਾਬ ਇੱਕ ਇਹੋ ਜਿਹੀ ਧਰਤੀ ਹੈ ਜਿੱਥੋਂ ਹਮੇਸ਼ਾ ਹੀ ਅੰਦੋਲਨ ਚੱਲੇ ਆ, ਹਮੇਸ਼ਾ ਹੀ ਸੰਘਰਸ਼ ਵਿੱਢੇ ਗਏ ਆ। ਪੰਜਾਬ ਨੂੰ ਤਾਂ ਪਹਿਲਾਂ ਵੀ ਇਹਨਾਂ ਨੇ ਰਾਜਨੀਤੀਆਂ ਆ ਦਿਮਾਗੀ ਖੇਡ ਖੇਡ ਟੋਟੇ ਕਰਤਾ। ਉਹ ਧਰਤੀ ਜਿਹੜੀ ਸਾਥੋਂ ਗਈ ਆ ਪਾਕਿਸਤਾਨ ਦੀ, ਪੰਜ ਦਰਿਆਵਾਂ ਦੀ ਧਰਤੀ ਜਾਣ ਵਾਲੀ ਸੀ। ਕਰ ਲੈਂਦੇ ਪਾਸੇ ਬਣਿਆ ਰਣਜੀਤ ਸਿੰਘ ਚੀਨ ਨਾਲ ਸਾਨੂੰ ਐਡਾ ਕੁ ਬਣਾਤਾ, ਇਹ ਜਿੰਨੇ ਮਰਜ਼ੀ ਲਈ ਫਿਰਨ।
ਹੁਣ ਜਿੱਦਾਂ ਵੇਖਿਆ ਜਾਵੇ ਕਿ ਹਰਿਆਣਾ ਅਤੇ ਪੰਜਾਬ ਜਿਹੜਾ ਵਾ, ਇਹ ਕਿਹਾ ਜਾ ਸਕਦਾ ਕਿ ਪੰਜਾਬ ਨੂੰ ਤਾਂ
ਦੇਖੋ, ਹਰਿਆਣਾ ਸਾਡਾ ਛੋਟਾ ਭਰਾ ਬਾਈ ਜੀ, ਹਰਿਆਣਾ ਵੀ ਸਾਡੇ ਵਿੱਚੋਂ ਨਿਕਲਿਆ ਤੇ ਉਹਨਾਂ ਦੇ ਜੋ ਤੁਹਾਨੂੰ ਖੋਸਾ ਸਾਹਿਬ ਵੀ ਦੱਸ ਕੇ ਗਏ ਇੱਥੇ ਪਹਿਲਾਂ ਪੀਸੀ ਹੋਈ ਸੀ ਵੀ ਉਹਨਾਂ ਦੀਆਂ ਜੋ ਖਾਪ ਪੰਚਾਇਤਾਂ ਨੇ, ਉਹਨਾਂ ਨੇ ਐਲਾਨ ਕਰਤਾ ਵੀ ਅਸੀਂ ਡਟ ਕੇ ਪੂਰੇ ਜ਼ੋਰ ਨਾਲ ਤੁਹਾਡੇ ਨਾਲ ਆਵਾਂਗੇ। ਹੁਣ ਇਹ ਜੇ ਆਪਦੇ ਇਹ ਅੜੀ ਵਾਲੇ ਰਵੱਈਏ ਤੇ ਰਹੇ ਨਾ, ਤੇ ਅਸੀਂ ਛੱਡਣੇ ਨਹੀਂ।
ਇੱਥੋਂ ਕਿਵੇਂ ਆ ਜਾਏਗਾ?
ਜੇ ਦੇਖਿਆ ਜਾਵੇ ਤੇ ਬਾਪੂ ਜੀ ਨਾਲ ਵੀ ਆਪਾਂ ਗੱਲ ਕਰਾਂਗੇ ਕਿ ਬਹੁਤ ਦਿਲਚਸਪੀ ਦੇ ਨਾਲ ਜਿਹੜੀ ਆ ਗੇਮ ਖੇਡ ਰਹੇ ਨੇ। ਇਹ ਕੀ ਕਹਿਣਾ ਚਾਹੁੰਦੇ ਹੋ?
ਇੱਧਰ ਗੱਲ ਸੁਣ।
ਕੀ ਕਹਿਣਾ ਚਾਹੁੰਦੇ ਹੋ? ਸ਼ਤਰੰਜ ਦੀ ਗੇਮ ਜਿਹੜੀ ਆ ਬੜੀ ਬਰੀਕੀ ਨਾਲ ਖੇਡ ਰਹੇ ਹੋ।
ਇਹ ਜੀ ਖੇਡਣਾ ਪਊਗਾ ਸਾਨੂੰ, ਬੈਠੇ ਅਸੀਂ ਹੋਰ ਕੀ ਕਰੀਏ? ਤਾਸ਼ ਵੀ ਖੇਡ ਲੈਂਦੇ ਹਾਂ, ਇਹ ਵੀ ਖੇਡ ਲੈਂਦੇ ਹਾਂ, ਇੰਨੇ ਨਾਲ ਟਾਈਮ ਟੱਪ ਜਾਂਦਾ ਵੀ ਠੰਡ ਦਾ ਮਹੀਨਾ ਹੈ।
ਸਾਰੀਆਂ ਰੱਖ।
ਸਾਡੇ ਕੋਲੇ ਕਿਹੜਾ ਵੀ ਪੈਣ ਨੂੰ ਕਮਰੇ ਜਾਂ ਕੁਛ ਹੈਗਾ, ਬਸ ਟਰੈਲੀਆਂ 'ਚ ਬੈਠੇ, ਕੋਈ ਊਂ ਰੋਡਾਂ ਤੇ ਪੈ ਰਹੇ ਆ।
ਜਿਸ ਤਰੀਕੇ ਨਾਲ ਸ਼ਤਰੰਜ ਦੀ ਗੇਮ ਖਿਡਾ ਰਹੇ ਹੋ, ਉਸੇ ਤਰੀਕੇ ਦੇ ਨਾਲ ਹੀ ਅੰਦੋਲਨ ਨੂੰ ਜਿੱਤ ਵੱਲ ਲੈ ਕੇ ਜਾਣਗੇ, ਨੌਜਵਾਨਾਂ ਨੂੰ ਦੱਸ ਰਹੇ ਹੋ।
ਹਾਂਜੀ, ਜਿੱਤ ਵੱਲ ਜਾਵਾਂਗੇ, ਅਮਨ ਸ਼ਾਂਤੀ ਬੈਠੇ ਰਵਾਂਗੇ। ਅਸੀਂ ਕਿਸੇ ਨਾਲ ਨਾ ਲੜ ਕੇ ਹੁੱਲੜਬਾਜ਼ੀ ਨਹੀਂ ਕਰਨੀ, ਅਸੀਂ ਅਮਨ ਸ਼ਾਂਤੀ ਰੱਖਣੀ ਹੈ, ਮਾਹੌਲ ਬਣਾ ਕੇ ਰੱਖਣਾ ਹੈ। ਲੰਗਰ ਪਾਣੀ ਵਾਧੂ ਆਈ ਜਾਂਦੇ ਆ, ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ। ਲੜਨ ਵਾਲੇ ਪਾਸੇ ਅਸੀਂ ਲੜ ਕੇ ਉਹਨਾਂ ਨਾਲ ਪੂਰੇ ਨਹੀਂ ਆ ਸਕਦੇ, ਅਸੀਂ ਖਾਲੀ ਹੱਥ ਉਹਨਾਂ ਕੋਲੇ ਸਭ ਕੁਛ ਹੈ।
ਰਾਜਾ ਤੇ ਆਪਣੀ ਰਾਣੀ ਨੂੰ ਵੀ ਬਚਾਉਂਦਾ, ਉਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਇਹ ਗੇਮ 'ਚ ਤਾਂ ਰਾਣੀ ਸਾਡੇ ਕੋਲ ਹੈਗੀ ਹੈ, ਦੋਨਾਂ ਪਾਸੇ ਹੁੰਦਾ ਕੰਮ।
ਰੱਖ।
ਉਹਦੇ ਕੋਲ ਤਾਂ ਰਾਣੀ ਵੀ ਹੈ ਨਹੀਂ ਵਿਚਾਰੇ ਕੋਲੇ, ਇੱਕ ਸੀਗੀ ਉਹ ਰੱਖੀ ਨਹੀਂ ਗਈ, ਤਲਾਕ ਤਲੂਕ ਦੇਤਾ ਸੀ ਪਹਿਲਾਂ ਉਹਨੇ ਮੋਦੀ ਨੇ। ਤੇ ਹਾਂ, ਤੇ ਉਹ ਰਾਣੀਆਂ ਤਾਂ ਉਹਨਾਂ ਦੀਆਂ ਬਚਾਉਂਦਾ, ਉਹ ਅੰਬਾਨੀਆਂ ਦੀਆਂ, ਅਡਾਨੀਆਂ ਦੀਆਂ। ਉਹ ਸੁਣਦੇ ਆ ਵੀ ਉਹਦੀ ਜਿਹੜੀ ਅੰਬਾਨੀ ਹੈ, ਅਨਿਲ ਅੰਬਾਨੀ ਹੈ ਕਿ ਮੁਕੇਸ਼ ਅੰਬਾਨੀ ਹੈ, ਉਹ ਦੋ ਭਰਾ ਹੈ। ਉਹਨਾਂ ਦੇ ਘਰ ਵਾਲੀਆਂ ਆ ਕੇ 20-20 ਲੱਖ ਦੇ ਸੈਂਡਲ ਹੀ ਪਾਉਂਦੀਆਂ, 5-5 ਕਰੋੜ ਦੀ ਘੜੀ ਬਣਦੀਆਂ। ਸਾਡੇ ਕੋਲ 150-200 ਵਾਲੀ ਘੜੀ ਹੁੰਦੀ ਹੈ, ਠੀਕ ਹੈ। ਉਹਨਾਂ ਦੇ ਸ਼ੌਂਕ ਪੂਰੇ ਕਰਨ ਮਾਰਾ ਕੰਜਰ ਦਾ ਸਾਨੂੰ ਦੁਖੀ ਕਰੀ ਜਾਂਦਾ ਇਹ।
ਉਹ ਤੇ ਕਹਿੰਦੇ ਆ ਕਿ ਕਿਸਾਨ ਅੰਦੋਲਨਾਂ ਦੇ ਵਿੱਚ ਪੀਜ਼ੇ ਖਾਂਦੇ ਆ, ਬਦਾਮਾਂ ਦੇ ਲੰਗਰ ਲਾਉਂਦੇ ਆ।
ਇਹਨੂੰ ਕਹ ਤੇਰਾ ਪਿਓ ਕਣਕ ਬੀਜ ਕੇ ਜਾਂਦਾ, ਸਾਡੀ ਕਣਕ ਅਸੀਂ ਕੁਛ ਮਰਜ਼ੀ ਖਾਜੇ। ਸਾਨੂੰ ਕਹ ਸਾਡੇ ਤੂੰ ਖਾਨਾ ਖੁੰਬਾਂ ਬੀਜੀਆਂ ਲੌਡਿਆ, ਅਸੀਂ ਤਾਂ ਖਾਵਾਂਗੇ। ਸਾਡਾ ਹੁਣ ਮੰਨ ਕੇ ਚੱਲ ਮੇਰੀ ਆ ਚੀਜ਼ ਹੈ, ਆ ਇੱਥੇ ਫੁੱਲ ਬੂਟੇ ਲਾਏ ਆ, ਗੁਲਾਬ ਦਾ ਫੁੱਲ ਮੈਂ ਲਾਇਆ, ਬੂਟਾ ਮੈਂ ਲਾਇਆ, ਉਹਦਾ ਗੁਲਾਬ ਦਾ ਫੁੱਲ ਮੈਂ ਹੀ ਤੋੜੂੰਗਾ ਤੇ ਤੈਨੂੰ ਦਿੰਨੇ ਸਗੋਂ ਅਸੀਂ ਤਾਂ। ਜੇ ਸਾਨੂੰ ਤੂੰ ਥੋੜੇ ਜਿਹੇ ਪੈਸੇ ਦੇ ਕੇ ਮੁੱਲ ਖਰੀਦ ਲੈਣਾ ਤਾਂ ਪੈਦਾ ਤਾਂ ਅਸੀਂ ਕਰਦੇ ਆ। ਆਵੇਗਾ ਸਾਡੇ ਨਾਲ 2-4 ਦਿਨ ਪਾਣੀ ਲਾਵੇ ਖੇਤ 'ਚ, ਕੋਰਾ ਪੈਂਦਾ ਜਦੋਂ।
ਸੋ ਦੇਖ ਸਕਦੇ ਹੋ ਖੂਬਸੂਰਤ ਤਸਵੀਰਾਂ, ਜਿਹੜੇ ਕਿਸਾਨਾਂ ਦਾ ਸਾਫ਼ ਕਹਿਣਾ ਕਿ ਜਿਹੜੀਆਂ ਲੂੰਬੜ ਚਾਲਾਂ ਵਾ ਉਹਨਾਂ ਦੇ ਵਿੱਚ ਕਦੇ ਵੀ ਨਹੀਂ ਫਸਣਗੇ। ਜਿਸ ਤਰੀਕੇ ਦੇ ਨਾਲ ਇਸ ਬਾਰਡਰ ਦੇ ਉੱਤੇ ਸੰਘਰਸ਼ ਨੂੰ ਲੜਿਆ ਜਾ ਰਿਹਾ, ਬਾਬਿਆਂ ਵੱਲੋਂ ਪੂਰਾ ਸਾਥ ਦਿੱਤਾ ਜਾ ਰਿਹਾ ਕਿ ਸੰਘਰਸ਼ ਨੂੰ ਕਿਸ ਤਰੀਕੇ ਦੇ ਨਾਲ ਲੜਨਾ, ਉਸੇ ਤਰੀਕੇ ਦੇ ਨਾਲ ਹੀ ਦੇਖ ਸਕਦੇ ਹੋ। ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਓ, ਬਾਬੇ ਜਿਹੜੇ ਆ ਉਹ ਸ਼ਤਰੰਜ ਦੀ ਚਾਲ ਜਿਹੜੀ ਆ ਬਿਲਕੁਲ ਉਸੇ ਤਰੀਕੇ ਦੇ ਨਾਲ ਹੀ ਖਿਡਾ ਰਹੇ ਨੇ।